ਇਹ 51 ਮੈਂਬਰੀ ਬਲਾਕ ਸ਼ਹਿਰੀ ਦੀ ਟੀਮ ਬਣੀ ਹੈ ਔਰ ਬੜੀ ਸੋਚ ਵਿਚਾਰਮਗਰ ਉਹ ਸਮਝ ਕੇ ਜਿਹੜੇ ਪੁਰਾਣੇ ਸਾਥੀ ਸਾਲਾਂ ਤੋਂ ਕੰਮ ਕਰਦੇ ਸੀ ਪਾਰਟੀ ਦੀ ਵਫਾਦਾਰੀ ਲਈ ਪਾਰਟੀ ਲਈ ਕੰਮ ਕਰਦੇ ਸੀ ਉਹਨਾਂ ਨੂੰ ਨੀਤੀ ਪੱਤਰਾ ਜੀ ਦਿੱਤੇ ਗਏ ਨੇ ਔਰ ਮੈਂ ਆਸ ਕਰਦਾ ਕਿ ਜਿੱਥੇ ਉਹ ਪਹਿਲਾਂ ਕੰਮ ਕਰਦੇ ਸੀ ਇਸ ਮਾਣ ਔਰ ਸਨਮਾਨ ਤੋਂ ਬਾਅਦ ਹੋਰ ਵੀ ਸਾਡੇ ਸਾਥੀ ਤੱਕ ਦੇ ਹੋਣਗੇ ਔਰ ਪਾਰਟੀ ਆਉਣ ਵਾਲੀਆਂ ਚੋਣਾਂ ਭਵੇਂ ਮਿਸ ਪਾਰਟੀ ਹੈ ਇਹ ਭਾਵੇਂ ਵਿਧਾਨ ਸਭਾ ਹੈ ਡਟ ਕੇ ਤੱਕੜੇ ਹੋ ਕੇ ਕੰਮ ਕਰਦੀ। ਮਕਸਦ ਤਾਂ ਪੋਲਿਟੀਕਲ ਪਾਰਟੀਆਂ ਦਾ ਇਲੈਕਸ਼ਨ ਹੀ ਹੁੰਦੀਆਂ ਨੇ। ਇਲੈਕਸ਼ਨ ਉਹਦੇ ਲਈ ਦੇ ਸੇਵਾ ਹੁੰਦੀ ਹੈ ਲੋਕਾਂ ਦੀ ਸੇਵਾ ਹੁੰਦੀ ਹੈ। ਆਹ ਇਲੈਕਸ਼ਨ ਦੇ ਲਈ ਐਨਸੀਬੀ ਬਣਦੇ ਆ, ਐਮਐਲਏ ਵੀ ਬਣਦੇ ਆ, ਐਮਪੀ ਵੀ ਬਣਦੇ ਆ, ਮੁੱਖ ਮੰਤਰੀ ਬਣਦੇ ਆ, ਪ੍ਰਧਾਨ ਮੰਤਰੀ ਵੀ ਬਣਦੇ, ਦੇਸ਼ ਚੱਲਦਾ। ਇਹ ਜਦੋਂ ਸਾਰੀ ਪੋਲਿਟੀਕਲ ਪਾਰਟੀਆਂ ਤੱਕੜੀਆਂ ਹੋਣ, ਜਿਹਦੇ ਵਰਕਰ ਤੱਕੜੇ ਹੋਣ, ਸਾਥੀ ਤੱਕੜੇ ਹੋਣ ਉਹਨਾਂ ਦਾ ਰਾਜ ਆ ਜਾਂਦਾ। ਬਿਲਕੁਲ ਤਿਆਰੀ ਆ ਪਹਿਲਾਂ ਵੀ ਤੁਸਾਂ ਤੁਹਾਨੂੰ ਕਿਹਾ ਸੀ ਪਹਿਲਾਂ ਵੀ ਤਿਆਰੀ ਸੀ ਹੁਣ ਵੀ ਤਿਆਰੀ ਬੁਲਾਓ ਸਾਡੇ ਵਿਵੇਕ ਸਿੰਘ ਲਾ ਜੀ ਨੇ ਅੱਜ ਥੋੜੀ ਲਾਇਆ ਉਹਨਾਂ ਤਾਂ ਸਾਲ ਹੋ ਗਏ ਤੇ ਬਿਲਕੁਲ ਪ੍ਰਧਾਨ ਤਾਂ ਪ੍ਰਧਾਨ ਹੀ ਹੁੰਦਾ ਹੈ ਪ੍ਰਧਾਨ ਦੀ ਗਵਾਈ ਕੀ ਹੋਊ ਅੱਜ ਬਲੋਕ ਕਾਂਗਰਸ ਕਮੇਟੀ ਜੋ ਸ਼ਹਿਰੀ ਸਰਦਾਰ ਸਾਧੂ ਸਿੰਘ ਤੁਨਸੋਜੀ ਦੀ ਰਹਿਸ਼ ਤੇ ਉਹਨਾਂ ਵੱਲੋਂ 55 ਮੈਂਬਰੀ ਕਮੇਟੀ ਜੋ ਨਿਯੁਕਤ ਕੀਤੀ ਗਈ ਹੈ ਪਿਛਲੇ 4 ਸਾਲ ਤੋਂ ਜੋ ਕਾਂਗਰਸ ਪਾਰਟੀ ਲਈ ਵਰਕਰ ਕੰਮ ਕਰ ਰਹੇ ਸੀ ਉਹਨਾਂ ਦੇ ਵਿੱਚੋਂ ਹੀ ਉਹ ਨਿਯੁਕਤੀ ਪੱਤਰ ਜੋ ਦਿੱਤੇ ਗਏ ਨੇ ਉਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ ਇਹ ਹਾਂ ਸਹੀ ਦੇ 23 ਵਾਰਡਾਂ ਦੇ ਵਿੱਚੋਂ ਜੋ ਨਿਯੁਕਤੀ ਪੱਤਰ ਦਿੱਤੇ ਨੇ ਔਰ ਅਹੁਦੇਦਾਰੀਆਂ ਉਹਨਾਂ ਦੇ ਵਿੱਚੋਂ ਹੀ ਚੁਣਿਆ ਗਏ ਨੇ 23 ਦੇ 23 ਵਾਰਡਾਂ ਦੇ ਨਗਰ ਕੌਂਸਲ ਦੀ ਚੋਣਾਂ ਨੂੰ ਲੈ ਕੇ ਸਰਦਾਰ ਸਾਧੂ ਸਿੰਘ ਤੁਨਸੋਝੇ ਵੱਲੋਂ ਪੂਰੀ ਤਿਆਰੀ ਹੈ ਔਰ ਸਾਡੀ ਟੀਮ ਵੱਲੋਂ ਪੂਰੀ ਤਿਆਰੀ ਹੈ ਬਲੋਗ ਕਾਂਗਰਸ ਦਾ ਮੈਂ ਪ੍ਰਧਾਨ ਹੋਣ ਦੇ ਨਾਤੇ ਅਸੀਂ ਕਾਂਗਰਸ ਪਾਰਟੀ ਲਈ ਨਾਭੇ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਹਾਂ ਸਾਡੀ ਪੂਰੀ ਤਿਆਰੀ ਹੈ ਦੇਖੋ ਜਿਹੜੇ ਵਾਰਡਾਂ ਦੇ ਵਿੱਚ ਵਧੀਆ ਕੰਮ ਕਰ ਰਹੇ ਨੇ ਮੰਤਰੀ ਸਾਹਿਬ ਵੱਲੋਂ ਉਹਨਾਂ ਨੂੰ ਨਿਵਾਜਿਆ ਜਾਊਗਾ ਦੇਖੋ ਮੌਜੂਦਾ ਹਾਲਾਤ ਤੁਹਾਨੂੰ ਪਤਾ ਹੀ ਹੈ ਤੁਸੀਂ ਜਾਣੀ ਜਾਣੋ ਪਰ ਜੋ ਕਾਂਗਰਸ ਪਾਰਟੀ ਵਲੇ ਕਾਰਜਕਾਲ 5 ਸਾਲ ਦੇ ਵਿੱਚ ਸਰਦਾਰ ਸਾਧੂ ਸਿੰਘ ਧਰਮਪੋਜੀ ਵੱਲੋਂ ਨਾਬੇ ਸ਼ਹਿਰ ਦੇ ਵਿੱਚ ਪਿੰਡਾਂ ਦੇ ਵਿੱਚ ਵਿਕਾਸ ਕੀਤਾ ਗਿਆ ਸੀ ਉਹ ਵਿਕਾਸ ਦੇ ਮੁੱਦੇ ਤੇ ਅਸੀਂ ਜੋ ਨਗਰ ਕੌਂਸਲ ਦੀ ਚੋਣਾਂ ਨੇ ਔਰ 2027 ਦੀਆਂ ਚੋਣਾਂ ਨੇ ਉਹ ਲੜੀਆਂ ਜਾਣਗੀਆਂ